ਬਸ ਬੰਦੇ ਦੀ ਅਣਬਣ ਚਲਦੀ ਜਨਾਨੀ ਨਾਲ, ਜਨਾਨੀ ਇੱਥੇ ਜੋਬ ਕਰਦੀ ਸੀਗੀ।
ਅੱਛਾ।
ਉਹਨੂੰ ਪਤਾ ਲੱਗਾ ਇੱਥੇ ਉਹ ਜੋਬ ਕਰਦੀ, ਉਹਨੇ ਆ ਕੇ ਉਹਨੂੰ ਬਾਹਰ ਬੁਲਾ ਕੇ ਖੰਜਰ ਮਾਰਿਆ ਗਿੱਚੀ ਦੇ ਨਾਲ ਹੀ ਘੁਮਾਤਾ ਜੀ ਹਥਿਆਰ।
ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ।
ਨਹੀਂ ਨਹੀਂ, ਕੁਛ ਨਹੀਂ, ਬਸ ਮੈਂ ਤਾਂ ਬਾਹਰ ਨਿਕਲਿਆ ਤਾਂ ਬਾਹਰ ਪਈ ਸੀਗੀ ਜੀ ਕੁੜੀ, ਬਸ ਇੰਨਾ ਕੀ ਦੇਖਿਆ ਮੈਂ।
ਅੱਛਾ ਅੱਛਾ, ਤੇ ਅ, ਰਾਹਗੀਰਾਂ ਨੇ ਇਤਲਾਹ ਦਿੱਤੀ ਜਾਂ ਤੁਸੀਂ ਦਿੱਤੀ ਇਤਲਾਹ ਪੁਲਿਸ?
ਨਹੀਂ, ਇਹ ਕੋਈ ਹੋਰ ਦਿੱਤੀ ਹੈ, ਕਿਸੇ ਹੋਰ ਨੇ ਦਿੱਤੀ ਹੈ ਇਤਲਾ।
ਅੱਛਾ, ਹੋਰ।
ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਸਰ, ਉਹ ਕੀ ਹੈ, ਪ- ਪਤਾ ਪਤੀ ਹੈ, ਕੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ।
ਮਹਿਲਾ ਦਾ ਸ਼ਰੇਆਮ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਵੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਇੱਕ ਇਸ ਸਪਾ ਸੈਂਟਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਦੌਰਾਨ ਅੰਦਰ ਇੱਕ ਕੰਮ ਕਰਦੀ ਸੀ ਮਹਿਲਾ, ਉਸ ਦਾ ਕਤਲ ਕਤਲ ਕਰ ਦਿੱਤਾ ਗਿਆ ਬੜੀ ਬੇਰਹਿਮੀ ਦੇ ਨਾਲ। ਦ- ਅ, ਹਾਲਾਂਕਿ ਜਾਣਕਾਰੀ ਕੁਛ ਇੱਦਾਂ ਦੀ ਨਹੀਂ ਮਿਲ ਪਾ ਰਹੀ ਕਿਸ ਚੀਜ਼ ਦੇ ਨਾਲ ਕਤਲ ਹੋਇਆ ਵਾ, ਕਿਸ ਤਰੀਕੇ ਦੇ ਨਾਲ ਕਤਲ ਹੋਇਆ ਵਾ। ਹਾਲਾਂਕਿ ਫੋਰੈਂਸਿਕ ਫੋਰੈਂਸ ਲੈਬ ਦੀ ਟੀਮ ਵੀ ਇੱਥੇ ਪਹੁੰਚ ਚੁੱਕੀ ਹੈ, ਜਾਂਚ ਪੜਤਾਲ ਚੱਲ ਰਹੀ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਦੁਗਰੀ ਦੇ ਐਸਐਚਓ ਵੀ ਇੱਥੇ ਪਹੁੰਚ ਚੁੱਕੇ ਨੇ, ਤਮਾਮ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਅ, ਬੜਾ ਵੱਡਾ ਅ, ਕਿਉਂਕਿ ਅੱਜ ਸੀਐਮ ਭਗਵੰਤ ਮਾਨ ਵੀ ਇੱਥੇ ਆਏ ਹੋਏ ਸੀਗੇ ਤੇ ਉੱਥੇ ਚਲਦੇ ਤਹਿਤ ਤੇ ਦੇਖ ਸਕਦੇ ਹੋ ਅੱਜ Ludhiana ਸ਼ਹਿਰ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਇੱਕ ਅ, ਵਿਅਕਤੀ ਦੇ ਵੱਲੋਂ। ਜਿੱਥੇ ਤੁਹਾਨੂੰ ਦੱਸ ਦਈਏ ਕਿ ਅੰਦਰ ਇਨਵੈਸਟੀਗੇਸ਼ਨ ਜਾਰੀ ਹੈ, ਕਿਹਦਾ ਇਹ ਸਪਾ ਸੈਂਟਰ ਹੈ, ਸਾਰੀ ਜਾਣਕਾਰੀ ਪੁਲਿਸ ਹਾਸਿਲ ਕਰ ਰਹੀ ਹੈ। ਥੋੜੀ ਦੇਰ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਕਿਸ ਦਾ ਕਤਲ ਹੋਇਆ, ਕਿ ਕੀ ਮਾਮਲੇ ਕੀ ਮਾਮਲਾ ਸੀਗਾ ਕਤਲ ਦਾ, ਕੀ ਇ- ਕੀ ਇਰਾਦਾ ਸੀਗਾ ਕਤਲ ਕਰਨ ਦਾ, ਸਾਰੀ ਜਿਹੜੀਆਂ ਮਨਸ਼ਾ ਵਾ ਉਸ ਵਿਅਕਤੀ ਦੀ ਕੀ ਸੀਗੀ। ਇੱਥੇ ਆ ਕੇ ਹੰਗਾਮਾ ਵੀ ਕੀਤਾ ਸੀਗਾ, ਦੱਸਿਆ ਜਾ ਰਿਹਾ ਲੋਕਾਂ ਦੇ ਵੱਲੋਂ। ਭਾਜੀ, ਹੋਇਆ ਕੀ ਸੀਗਾ ਇੱਥੇ? ਕੁਝ ਪਤਾ ਲੱਗਿਆ ਕਤਲ ਵਗੈਰਾ ਹੋਇਆ ਵਾ? ਹੈ?
ਅਸੀਂ ਤਾਂ ਆਪ ਹੁਣੀ ਜਸਟ ਆਏ ਨਾ, ਦੇਖਿਆ ਹੁਣੇ ਤਾਂ ਅਸੀਂ।
ਅੱਛਾ ਅੱਛਾ, ਇਹ ਦੁਕਾਨ ਤੇ ਇਹਨਾਂ ਦੀ?
ਹਾਂਜੀ ਹਾਂਜੀ ਹਾਂਜੀ। ਹਾਂ, ਨਾਲ ਦੀ ਦੁਕਾਨ ਦਾ।
ਅ, ਬਾਈ ਸਤਿ ਸ਼੍ਰੀ ਅਕਾਲ। ਕੀ ਅ, ਅ, ਭਾਈ ਇਹ ਹੋਇਆ ਕੀ ਇੱਥੇ?
ਹਲੇ ਬਈ ਇਹਨਾਂ ਦਾ ਨਿਬੜ ਲੈਣ ਦਿਓ, ਐਵੇਂ ਫਿਰ ਉਹ ਗੁੱਸਾ ਕਰਨਗੇ ਬਾਅਦ ਚ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ, ਤੁਸੀਂ ਸਾ- ਆਵਾਮ ਹੋ, ਤੁਸੀਂ ਦੱਸੋ ਕੀ ਹੋਇਆ ਕੀ ਹੈ?
ਬਸ ਇੱਥੇ ਮੈਂ ਤਾਂ ਬਾਹਰ ਆਇਆ ਜੀ, ਉੱਥੇ ਕੁੜੀ ਪਈ ਹੋਈ ਸੀਗੀ, ਬਸ ਇਹੀ ਦੇਖਿਆ।
ਅੱਛਾ, ਕੁੜੀ ਪਈ ਇਹ ਕੀ ਅ, ਕੁੜੀ ਕਿੰਨੇ ਕੁ ਸਾਲਾਂ ਦੀ ਦਿਖਦੀ ਹੋਣੀ ਕੁਝ ਵੀ ਲਗਭਗ ਏਦਾਂ?
ਨਹੀਂ ਆਈਡੀਆ, ਨਹੀਂ ਆਈਡੀਆ।
ਨਹੀਂ, ਇੱਥੇ ਕੋਈ ਹੰਗਾਮਾ ਵੀ ਹੋਇਆ ਪਹਿਲੇ, ਕੋਈ ਲੜਾਈ ਝਗੜਾ ਕੁਛ?
ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ।
ਅੱਛਾ, ਅ, ਸੋ ਮਤਲਬ ਅ, ਪੁਲਿਸ ਕਰ ਕਰਕੇ ਡਰ ਗਏ ਹੋ? ਡਰ ਰਹੇ ਹੋ?
ਕਿੱਦਾਂ?
ਮੈਂ ਕਿਹਾ ਪੁਲਿਸ ਖੜੀ ਤਾਂ ਕਰਕੇ ਨਹੀਂ ਦੱਸ ਰਹੇ।
ਨਹੀਂ ਨਹੀਂ, ਕੁਛ ਨਹੀਂ, ਬਸ ਮੈਂ ਤਾਂ ਬਾਹਰ ਨਿਕਲਿਆ ਤਾਂ ਬਾਹਰ ਪਈ ਸੀਗੀ ਜੀ ਕੁੜੀ, ਬਸ ਇੰਨਾ ਕੀ ਦੇਖਿਆ ਮੈਂ।
ਅੱਛਾ ਅੱਛਾ, ਤੇ ਅ, ਰਾਹਗੀਰਾਂ ਨੇ ਇਤਲਾਹ ਦਿੱਤੀ ਜਾਂ ਤੁਸੀਂ ਦਿੱਤੀ ਇਤਲਾਹ ਪੁਲਿਸ?
ਨਹੀਂ, ਇਹ ਕੋਈ ਹੋਰ ਦਿੱਤੀ ਹੈ, ਕਿਸੇ ਹੋਰ ਨੇ ਦਿੱਤੀ ਹੈ ਇਤਲਾ, ਆਪਾਂ ਨਹੀਂ ਦਿੱਤੀ।
ਅੱਛਾ, ਹੋਰ ਕਿਸੇ ਨੇ ਦਿੱਤੀ ਹੈ।
ਹਾਂਜੀ
ਠੀਕ ਹੈ, ਤੁਸੀਂ ਇਸ ਅ, ਸੀਗੇ ਇਸ ਇਹ ਉੱਥੇ? ਕਿੰਨੇ ਵਜੇ ਦਾ ਇੰਸੀਡੈਂਟ ਹੋਣਾ ਹੈ ਸਾਰਾ?
ਹਾਂਜੀ, ਮੈਂ ਦੁਕਾਨ ਤੇ। ਇਹ ਅੱਧਾ ਘੰਟਾ ਪੰਤਾਲੀ ਮਿੰਟ ਪਹਿਲਾਂ ਦਾ ਇੰਸੀਡੈਂਟ ਹੈ ਜੀ।
ਅੱਧਾ ਘੰਟਾ ਪੰਤਾਲੀ ਮਿੰਟ ਦਾ।
ਹਾਂਜੀ।
ਬਿਲਕੁਲ, ਅੱਧਾ ਘੰਟਾ ਪੰਤਾਲੀ ਮਿੰਟ ਦਾ ਪਹਿਲਾਂ ਦਾ ਇੰਸੀਡੈਂਟ ਦੱਸਿਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਕਿ ਇੱਕ ਸਪਾ ਸੈਂਟਰ ਹੈ, ਸਪਾ ਸੈਂਟਰ ਦੇ ਨਾਲ ਹੀ ਇੱਕ ਵੈਲਡਿੰਗ ਵਾਲਾ ਹੈ। ਵੈਲਡਿੰਗ ਵਾਲੇ ਨੇ ਅ, ਦੇ ਦੌਰਾਨ ਅ, ਦੱਸਿਆ ਜਾ ਰਿਹਾ ਹੈ ਕਿ ਮੈਂ ਜਦੋਂ ਬਾਹਰ ਆਇਆ ਤੇ ਇੱਕ ਮਹਿਲਾ ਦੀ ਡੈੱਡ ਬੋਡੀ ਜਿਹੜੀ ਕੀ ਹੈ, ਸ਼ਵ ਉਹਦਾ ਪਿਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਅ, ਲੋਕਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਪੁਲਿਸ ਨੇ ਇਤਲਾਹ ਤੋਂ ਬਾਅਦ ਮੌਕੇ ਤੇ ਆਈ ਪੁਲਿਸ ਤੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਆਪਣੇ ਹਵਾਲੇ ਦਿੱਤਾ ਤੇ ਸ਼ਵ ਨੂੰ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਵੈ। ਪੁਲਿਸ ਦੇ ਨਾਲ ਹੁਣ ਇੱਥੇ ਦੇ ਐਸਐਚਓ ਦੁਗਰੀ ਦੇ ਅ, ਗੱਲਬਾਤ ਕਰਦੇ ਹਾਂ, ਅਸਲ ਵਿੱਚ ਮਾਮਲਾ ਹੈ ਕੀ ਸੀਗਾ, ਕਤਲ ਹੋਇਆ ਕਿਉਂ, ਕਿਸ ਮ- ਕੀ ਮਨਸ਼ਾ ਸੀ ਉਸ ਵਿਅਕਤੀ ਦੀ। ਬਿਲਕੁਲ, ਮੈਂ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਜ਼ਰੂਰ ਸਾਂਝੀਆਂ ਕਰਨਾ ਚਾਹਾਂਗਾ। ਮੇਰੇ ਸਹਿਯੋਗੀਆਂ ਨੂੰ ਸਹਿਯੋਗੀ ਨੂੰ ਮੈਂ ਕਹਾਂਗਾ ਕਿ ਇੱਕ ਵਾਰੀ ਅੰਦਰਲੀ ਤਸਵੀਰ ਜ਼ਰੂਰ ਜਿਹੜੀ ਹੈ ਸਾਂਝੀ ਕਰਾਈ ਜਾਵੇ ਤੁਹਾਡੇ ਨਾਲ ਕਿ ਹਾਲਾਂਕਿ ਅ, ਦੱਸਿਆ ਜਾ ਰਿਹਾ ਹੈ ਕਿ ਇੱਕ ਪਤੀ ਦੇ ਵੱਲੋਂ ਪਤਨੀ ਦਾ ਕਤਲ ਕੀਤਾ ਗਿਆ ਤੇ ਹਾਲਾ ਹਾਲ- ਹਜੇ ਤੱਕ ਇਹ ਨਹੀਂ ਪਤਾ ਲੱਗ ਪਾ ਰਿਹਾ ਕਿ ਇਹ ਪਤੀ ਹੈ ਜਾਂ ਪ੍ਰੇਮੀ ਹੈ। ਹਾਲਾਂਕਿ ਪੁਲਿਸ ਇਸ ਦੀ ਜਾਂਚ ਬੜੀ ਬਾਰੀਕੀ ਦੇ ਨਾਲ ਕਰ ਰਹੀ ਹੈ। ਹਾਲਾਂਕਿ ਦੇਖ ਸਕਦੇ ਹੋ ਕਿ ਅ, ਸਪਾ ਸੈਂਟਰ ਨੂੰ ਜਿਹੜੇ ਕੀ ਹੈ ਅ, ਬੰਦ ਕੀਤਾ ਗਿਆ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਕਿ ਜਾਰੀ ਹੈ। ਹਾਲਾਂਕਿ ਲੋਕਾਂ ਨਿਵਾਸੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜਾ ਆਰੋਪੀ ਹੈ, ਆਰੋਪੀ ਨੂੰ ਜਿਹੜਾ ਕਿ ਅੰਦਰ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਅੰਦਰ ਹੀ ਜਿਹੜਾ ਕੀ ਹੈ ਜਾਂਚ ਜਿਹੜੀ ਕਿ ਐਸਐਚਓ ਦੁਗਰੀ ਦੇ ਥਾਣੇ ਦੇ ਵੱਲੋਂ ਦੱਸੀ ਜਾ ਕ- ਕੀਤੀ ਜਾ ਰਹੀ ਹੈ। ਉਹ ਵਿਅਕਤੀ ਨਾਲ ਗੱਲਬਾਤ ਕਰਦੇ ਹਾਂ।
ਪਿੱਛੇ ਹੋ ਜਾਓ, ਹੋ ਜਾਓ, ਰਸਤੇ ਨਾ ਖੜੋ ਜੀ, ਰਸਤੇ ਨਾ ਖੜੋ।
ਬਾਈ ਜੀ, ਆਖਿਰਕਾਰ ਹੋਇਆ ਕੀ ਹੋਇਆ ਕੀ ਸੀਗਾ? ਕਿਹੜੀ ਜਗ੍ਹਾ ਤੇ ਕਿਹੜੀ ਜਗ੍ਹਾ ਤੇ ਮੌਜੂਦ ਆ? ਕੀ ਨਾਮ ਹੈ ਤੁਹਾਡਾ?
ਮੈਂ ਹਰਚਰਨ ਸਿੰਘ ਲਵਲੀ ਜੀ।
ਹਾਂਜੀ, ਕਿਹੜੀ ਜਗ੍ਹਾ ਤੇ ਮੌਜੂਦ ਆ?
ਇਹ ਭਾਈ ਹਿੰਮਤ ਸਿੰਘ ਜੀ ਐਨ ਏ ਰੋਡ।
ਅੱਛਾ, ਦੱਸਿਆ ਜਾਏ ਕੋਈ ਕਤਲ ਵਗੈਰਾ ਹੋਇਆ ਇੱਥੇ ਕੋਈ?
ਹਾਂਜੀ।
ਕੀ ਹੋਇਆ ਕੀ ਸੀਗਾ, ਪੂਰਾ ਮਾਮਲਾ ਕੀ ਸੀ?
ਬਾ ਬੰਦੇ ਦੀ ਅਣਬਣ ਚਲਦੀ ਜਨਾਨੀ ਨਾਲ, ਜਨਾਨੀ ਇੱਥੇ ਜੋਬ ਕਰਦੀ ਸੀਗੀ।
ਅੱਛਾ।
ਉਹਨੂੰ ਪਤਾ ਲੱਗਾ ਇੱਥੇ ਉਹ ਜੋਬ ਕਰਦੀ, ਉਹਨੇ ਆ ਕੇ ਉਹਨੂੰ ਬਾਹਰ ਬੁਲਾ ਕੇ ਖੰਜਰ ਮਾਰਿਆ ਗਿੱਚੀ ਦੇ ਨਾਲ ਹੀ ਘੁਮਾਤਾ ਜੀ ਹਥਿਆਰ।
ਹੂੰ ਹੂੰ ਅੱਛਾ, ਇਹ ਇਹ ਅੱਛਾ ਜੀ, ਕਿਹੜੇ ਹਸਪੀਟਲ ਲੈ ਗਏ?
ਮੌਕੇ ਤੇ ਉਹਨੂੰ ਲੈ ਗਏ ਹਸਪੀਟਲ, ਉੱਥੇ ਆ ਕੇ ਮੌਤ ਹੋ ਗਈ। ਇਹ ਨਹੀਂ ਪਤਾ ਜੀ।
ਇਹ ਇਹ ਬੰਦਾ ਕਿਹੜਾ ਸੀਗਾ, ਕੌਣ ਸੀਗਾ?
ਬੰਦਾ ਅੰਦਰ ਹੀ ਹੈਗਾ ਜੀ।
ਨਹੀਂ ਹੈ ਕੌਣ ਹੈ ਬੰਦਾ, ਇਹ ਪਤਾ ਨਹੀਂ ਲੱਗਿਆ ਕਿਸੇ ਨੂੰ?
ਨਹੀਂ ਪਤਾ ਜੀ। ਨਹੀਂ।
ਤੇ ਤੇ ਭਾਜੀ, ਇਹ ਕਿੰਨੇ ਵਜੇ ਦੀ ਘਟਨਾ ਹੋਣੀ ਸਾਰੀ ਹੈ?
ਸਾਢੇ ਤਿੰਨ ਵਜੇ ਦੀ।
ਤੇ ਉਮਰ ਕੁੜੀ ਦੀ ਕਿੰਨੀ ਕੁ ਹੋਊਗੀ?
ਅਠਾਈ ਤੀਹ ਸਾਲ ਦੀ।
ਅਠਾਈ ਤੀਹ ਸਾਲ, ਠੀਕ ਹੈ। ਇਹ ਸਾਰੀ ਵਾਰਦਾਤ ਕਿੱਥੇ ਹੋਈ ਹੈ?
ਇਹ ਸਪਾ ਸਲੂਨ ਤੇ।
ਅੱਛਾ, ਸਪਾ ਸਲੂਨ ਤੇ ਹੋਈ ਹੈ।
ਹਾਂਜੀ।
ਸੈਂਟਰ ਹੈ ਕੋਈ ਇਹ ਸਪਾ ਸੈਂਟਰ ਹੈ?
ਆ ਹਾਂਜੀ ਹਾਂਜੀ।
ਅੱਛਾ, ਉੱਥੇ ਹੋਈ ਹੈ। ਇਹ ਸਾਰੀ ਘਟਨਾ ਜਿਹੜੀ ਕੀ ਹੈ ਸਾਢੇ ਤਿੰਨ ਵਜੇ ਦੀ ਦੱਸੀ ਹੈ, ਤਿੰਨ ਤੋਂ ਲੈ ਕੇ ਸਾਢੇ ਤਿੰਨ ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਇੱਕ ਮਹਿਲਾ ਤੇ ਖੰਜਰ ਮਾਰਿਆ ਗਿਆ, ਉਹ ਵੀ ਖੰਜਰ ਜਿਹੜੇ ਕੀ ਇੱਥੇ ਗਰਦਨ ਦੇ ਕੋਲ ਮਾਰਿਆ ਗਿਆ ਹੋਇਆ। ਹਾਲਾਂਕਿ ਪੁਲਿਸ ਇਸ ਦੀ ਜਾਂਚ ਛਾਨਬੀਨ ਜਿਹੜੀ ਕੀ ਹੈ ਇਨਵੈਸਟੀਗੇਸ਼ਨ ਕਰ ਰਹੀ ਹੈ ਤੇ ਲਗਾਤਾਰ ਦੇਖ ਸਕਦੇ ਹੋ ਕਿ ਇੱਕ ਕ੍ਰਾਈਮ ਸੀਨ ਵਾਂਗੂ ਜਿਹੜੇ ਕੀ ਹੈ ਪੁਲਿਸ ਨੇ ਇੱਥੇ ਮ, ਅ, ਅ, ਬਣਾਇਆ ਹੋਇਆ ਵਾ ਤਾਂ ਕਿ ਕੋਈ ਵੀ ਅੰਦਰ ਜਿਹੜੇ ਕੀ ਹੈ ਨਾ ਜਾ ਸਕੇ ਤੇ ਸੀਸੀਟੀਵੀ ਵੀ ਪੁਲਿਸ ਜਿਹੜੀ ਕੀ ਹੈ ਖੰਗ- ਖੰਗਾਲ ਰਹੀ ਹੈ ਤੇ ਕੀ ਅਸ ਅਖਰ ਦੇ ਵਿੱਚ ਮਾਮਲਾ ਹੋਇਆ ਐਸਾ ਕਿ ਜੋ ਕਿ ਇੱਕ ਮਹਿਲਾ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ।
ਹਾਂ, ਇਹ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ
ਰਵਿੰਦਰ ਜੀ, ਕੀ ਹੈ ਮਾਮਲਾ?
ਜੀ
ਵੀ ਇਕਵਿੰਦਰ ਕੌਰ ਲੜਕੀ ਹੈਗੀ, ਇੱਥੇ ਰਿਲੀਫ ਸਪਾ ਸੈਂਟਰ ਤੇ ਲੱਗੀ ਹੋਈ ਆ।
ਜੀ ਜੀ
ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਆ, ਜਿੱਥੇ ਉਹਦੀ ਡੈਥ ਹੋ ਗਈ ਆ।
ਹੂੰ ਹੂੰ
ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਸਰ, ਉਹ ਕੀ ਹੈ, ਪ- ਪਤਾ- ਪਤੀ ਹੈ, ਕੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ, ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਤੇ ਵਿਆਹ ਹੋਇਆ ਸੀਗਾ ਸਰ ਇਹਦਾ?
ਕਾਰਨ ਕੀ ਲਿਆ ਜੀ ਮਾਰਨ ਦਾ ਪਤਾ ਲੱਗਾ ਜੀ?
ਨਹੀਂ ਜੀ, ਹਾਂਜੀ, ਨਹੀਂ ਜੀ, ਵਿਆਹ ਨਹੀਂ ਹੋਇਆ,
ਕਾਰਨ ਕੀ ਰਿਹਾ ਜੀ ਮਾਰਨ ਦਾ?
ਹੂੰ
ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ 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 ਕੀ ਲੱਗ ਰਹੀ ਹੋਣੀ ਹੈ?
ਸਰ, ਹਥਿਆਰ ਕਿਹੜਾ ਸੀ ਜਿਹਨਾਂ ਮਾਰਿਆ ਗਿਆ?
ਹਾਂਜੀ, ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈਗਾ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ fingerprint finger team team ਬੁਲਾ ਲਈ ਹੈ।
ਸਰ ਸਰ ਵਾਰ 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 ਕਿਸ ਚੀਜ਼ ਨਾਲ ਕੀਤਾ ਹੈ?
ਕਾ- ਬਸ ਅ, ਚ- ਇਹਦੇ ਚਾਕੂ ਨਾਲ ਜੀ।
ਵਾਰ ਕਿਸ ਚੀਜ਼ ਨਾਲ ਕੀਤਾ ਹੈ? ਚਾਕੂ।
ਚਾਕੂ ਹੈ ਹੈ ਜੀ।
ਕੁੜੀ ਸਪਾ ਸੈਂਟਰ 'ਚ ਕੰਮ ਕਰਦੀ ਸੀ, ਕੁੜੀ ਸਪਾ ਸੈਂਟਰ 'ਚ ਕੰਮ ਕਰਦੀ ਸੀ।
ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ?
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼ ਮਤਲਬ ਕਿਵੇਂ, ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਕਿੰਨੀ ਉਮਰ ਹੈ ਜੀ ਕੁੜੀ? ਕਿੱਥੇ ਦੀ ਰਹਿਣ ਵਾਲੀ ਹੈ ਜੀ ਕੁੜੀ? ਕਿੰਨੀ ਉਮਰ ਹੈ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਜਿਹੜਾ ਹਤਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ। ਉਹਦੇ ਕੰਮ ਕੀ ਕਰਦਾ ਜੀ?
ਹਾਂਜੀ। ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਠੀਕ ਹੈ ਜੀ।
ਅ, ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।
ਠੀਕ ਠੀਕ ਹੈ ਜੀ।
ਹਾਂਜੀ।
ਬ- ਬਿਲਕੁਲ ਥਾਣਾ ਦੁਗਰੀ ਦੇ ਐਸਐਚਓ ਦੇ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਕਿਹਾ ਕਿ ਅ, ਲੜਕੀ ਜਿਹੜੀ ਕੀ ਹੈ ਡੇਹਲੋਂ ਦੀ ਅ, ਰਹਿਣ ਵਾਲੀ ਹੈ ਤੇ ਅ, ਅੱਜ ਜਿਹੜੀ ਕੀ ਹੈ ਉਸਦੇ ਪ੍ਰੇਮੀ ਦੇ ਵੱਲੋਂ ਕਤਲ ਕੀਤਾ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਉਹਦਾ ਪਤੀ ਹੈ, ਪਰ ਪਤੀ ਨਹੀਂ, ਉਸਦਾ ਪ੍ਰੇਮੀ ਜਿਹੜੀ ਕੀ ਹੈ ਦੱਸਿਆ ਜਾ ਰਿਹਾ। ਉਸਦੇ ਪ੍ਰੇਮੀ ਦੇ ਵੱਲੋਂ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਵਜੇ ਤੱਕ ਇੱਥੇ ਜਿਹੜੀ ਕੀ ਹੈ ਉਸਨੇ ਖੰਜਰ ਮਾਰ ਕੇ ਉਸ ਮਹਿਲਾ ਦੀ ਅ, ਹੱਤਿਆ ਕਰ ਦਿੱਤੀ। ਜੁੜੇ ਹੋ Ludhiana Live ਦੇ ਨਾਲ, ਅ, ਯੁਵਮ ਰਿਪੋਰਟ ਦੀਪਕ ਕੁਮਾਰ ਦੇ ਨਾਲ। ਧੰਨਵਾਦ।